ਅੱਜ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਕਸਬਾ ਡੇਰਾ ਬਾਬਾ ਨਾਨਕ ਨਜ਼ਦੀਕੀ ਪਿੰਡ ਚੰਦੂ ਨੰਗਲ ਵਿਖੇ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪੰਜ ਪਿੰਡਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਵਾਸਤੇ ਅੱਠ ਕਰੋੜ ਤਰਤਾਲੀ ਲੱਖ ਰੁਪਏ ਨਾਲ ਤਿਆਰ ਹੋਣ ਵਾਲੇ ਵੀਹ ਕਿਲੋਮੀਟਰ ਲੰਬੇ ਵਾਟਰ ਸਪਲਾਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਨੂੰ ਦੇਖਦਿਆਂ ਅੱਜ ਕਸਬਾ ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਪਿੰਡ, ਜਿਨ੍ਹਾਂ ਵਿੱਚ ਚੰਦੂ ਨੰਗਲ, ਜੌੜੀਆਂ ਖੁਰਦ, ਪੱਖੋਕੇ, ਟਾਹਲੀ ਸਾਹਿਬ, ਖਾਸਾਵਾਲਾ ਤੇ ਕੋਟ ਦਲਪਤ ਰਾਏ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਵਾਸਤੇ ਅੱਠ ਕਰੋੜ ਤਰਤਾਲੀ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਵਾਟਰ ਸਪਲਾਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ।
ਜੀ ਰੰਧਾਵਾ ਸਾਹਿਬ, ਅੱਜ ਜਿਹੜਾ ਵਾਟਰ ਸਪਲਾਈ ਦਾ ਜਿਹੜਾ ਵਾ ਪਿੰਡ ਚੰਦੂ ਦੇ ਵਿੱਚ, ਉਸ ਬਾਰੇ।
ਵੇਖੋ, ਅੱਜ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਮੇਨ ਮਕਸਦ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਵਾਲਾ ਉਹ ਦੇਣਾ ਹੈ। ਬੜੇ ਲੰਮੇ ਸਮੇਂ ਤੋਂ ਜਿਹੜੇ ਡੇਰਾ ਬਾਬਾ ਨਾਨਕ ਦੀ ਹਦੂਦ 'ਚ ਪੰਜ ਪਿੰਡ ਆਏ ਨੇ, ਜਿਵੇਂ ਚੰਦੂ ਨੰਗਲ, ਜੌੜੀਆਂ, ਕੋਟ ਦਲਪਤ ਰਾਏ, ਖਾਸਾਂ ਵਾਲਾ, ਤੇ ਉਹਦੇ 'ਚ ਜਿਹੜੀ ਲਗਭਗ ਸਾਢੇ ਅੱਠ ਕਰੋੜ ਦੀ ਲਾਗਤ ਨਾਲ ਜਿਹੜੀ ਪਾਈਪਲਾਈਨ ਪਾਣੀ ਵਾਲੀ ਆ ਉਹ ਬਣਨ ਜਾ ਰਹੀ ਹੈ। ਇਹਨਾਂ ਪਿੰਡਾਂ ਦੀ ਬੜੇ ਲੰਮੇ ਸਮੇਂ ਤੋਂ ਜਿਹੜਾ ਪਾਣੀ ਪੀਣ ਵਾਲਾ ਸੀਗਾ ਉਹ ਬੜੀ ਵੱਡੀ ਸਮੱਸਿਆ ਸੀਗੀ, ਤੇ ਜਿਹੜੀ ਲਗਭਗ ਇੱਕ ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪਾਣੀ ਦਾ ਇਹਨਾਂ ਦਾ ਜਿਹੜਾ ਸਮੱਸਿਆ ਦੂਰ ਕਰ ਰਹੇ ਹਾਂ। ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਿਹੜਾ ਇਹ ਪ੍ਰੋਜੈਕਟ ਜਿਹੜਾ ਲੱਗਿਆ।
ਇਹ ਕਿੰਨਾ ਪਿੰਡਾਂ 'ਚ ਪ੍ਰੋਜੈਕਟ ਹੈ ਜੀ?
ਇਹ ਪੰਜ ਪਿੰਡ ਜਿਹੜੇ ਨਵੇਂ, ਜਿਹੜੀ ਮਿਊਨਿਸਪਲ ਕਮੇਟੀ ਦੀ ਹਦੂਦ 'ਚ ਨਵੇਂ ਪਿੰਡ ਜਿਹੜੇ ਜੋੜੇ ਨੇ, ਹੁਣ ਇਹ ਇਹ ਪਿੰਡ ਜਿਹੜੇ ਨੇ, ਹੁਣ ਇਹ ਪਿੰਡ ਨਹੀਂ ਰਹਿ ਗਏ, ਸ਼ਹਿਰ ਹੀ ਬਣ ਗਿਆ ਡੇਰਾ ਬਾਬਾ ਨਾਨਕ। ਇਸ ਕਰਕੇ ਇਹਨਾਂ ਨੂੰ ਵੀ ਸ਼ਹਿਰ ਵਾਲੀਆਂ ਸਹੂਲਤਾਂ ਜਿਹੜੀਆਂ ਉਹ ਇਹਨਾਂ ਪਿੰਡਾਂ ਨੂੰ ਵੀ ਮਿਲਣਗੀਆਂ। ਲਾਈਟਾਂ ਦਾ ਵੀ, ਸਾਫ਼ ਪਾਣੀ ਪੀਣ ਵਾਲਾ, ਸਾਫ਼ ਸਫਾਈ ਇਹਨਾਂ ਪਿੰਡਾਂ ਦੀ ਜਿਹੜੀ ਉਹ ਸ਼ਹਿਰ ਦਾ ਹੀ ਇਹ ਇੱਕ ਹਿੱਸਾ ਹੁਣ ਬਣ ਗਏ ਨੇ। ਇਸ ਕਰਕੇ ਬਣਦੀਆਂ ਸਹੂਲਤਾਂ ਸ਼ਹਿਰ ਵਾਲੀਆਂ ਇਹਨਾਂ ਪਿੰਡਾਂ ਨੂੰ ਵੀ ਮਿਲਣਗੀਆਂ।
ਸਰ, ਪਿੰਡ ਵਿੱਚ ਇੰਟਰਲੋਕਿੰਗ ਟਾਇਲ ਲੱਗੀ ਹੈ, ਜ਼ਿਆਦਾਤਰ ਵਾਟਰ ਸਪਲਾਈ ਪਾਉਣ ਤੋਂ ਬਾਅਦ ਰਿਪੇਅਰ ਨਹੀਂ ਕੀਤਾ ਜਾਂਦਾ ਉਹਨਾਂ ਨੂੰ।
ਬਿਲਕੁਲ, ਮੈਂ ਜੀ ਐਕਸੀਅਨ ਸਾਹਿਬ ਮੇਰੇ ਨਾਲ ਨੇ, ਉਹਨਾਂ ਕਿਹਾ ਵੀ ਅਸੀਂ ਇਹਨੂੰ ਕੰਪਲੀਟ ਬਿਲਕੁਲ ਠੀਕ ਠਾਕ ਕਰਕੇ ਦੇਣਾ। ਪਾਈਪਾਂ ਪਾਉਣ ਤੋਂ ਬਾਅਦ ਇਹਨਾਂ ਦੀ ਡਿਊਟੀ ਆ ਕਿ ਇਹ ਜਿਹੜੀਆਂ ਇੰਟਰਲੋਕ ਲੱਗੀਆਂ ਨੇ, ਇਹ ਸੜਕਾਂ ਬਿਲਕੁਲ ਸਾਫ਼ ਸੁਥਰੀਆਂ ਕਰਕੇ ਫਿਰ ਦੇਣਗੇ।
ਟੋਟਲ ਪ੍ਰੋਜੈਕਟ ਵਾਟਰ ਸਪਲਾਈ ਦਾ ਪ੍ਰੋਜੈਕਟ ਹੈ, ਅ, ਜਿਹਦੇ ਵਿੱਚ ਸਾਢੇ ਅੱਠ ਕਰੋੜ ਦੇ ਅਧੀਨ ਅਸੀਂ ਵੀਹ ਕਿਲੋਮੀਟਰ ਲਾਈਨ, ਜਿਹੜੇ ਵੀ ਪੰਜ ਪਿੰਡ ਹੈ, ਪਲੱਸ ਇੱਕ ਟਿਊਬਵੈੱਲ ਲਗਾਵਾਂਗੇ, ਪਲੱਸ ਜਿਹੜੇ ਆਲਰੇਡੀ ਉਹ ਟਿਊਬਵੈੱਲ ਲੱਗੇ ਹੋਏ ਆ ਉਹਨਾਂ ਨੂੰ ਰਿਪੇਅਰ ਵੀ ਕਰਾਂਗੇ।
ਇਹ ਸਾਰਾ ਕਿੰਨੇ ਚਿਰ ਦਾ ਪ੍ਰੋਜੈਕਟ ਹੈ ਜੀ ਜੀ?
ਟੋਟਲ ਡਿਊਰੇਸ਼ਨ ਜੀ ਵਨ ਵਨ ਈਅਰ ਹੈ ਇਹਦੇ ਵਿੱਚ ਟੋਟਲ, ਜਿਹਦੇ ਵਿੱਚ ਅਸੀਂ ਵਾਟਰ ਸਪਲਾਈ ਲੇ ਵੀ ਕਰਨੀ ਹੈ ਤੇ ਰੀਸਟੋਰੇਸ਼ਨ ਵੀ ਕਰਨੀ ਹੈ।
ਸਰ, ਕਿੰਨੇ ਪਿੰਡਾਂ 'ਚ?
ਪੰਜ ਪਿੰਡਾਂ ਦੇ ਵਿੱਚ, ਜੋ ਕਿ ਐਮਸੀ ਲਿਮਿਟ ਦੇ ਵਿੱਚ ਐਡ ਹੋਏ ਆ।
ਕਿੰਨੇ ਚਿਰ 'ਚ ਤਿਆਰ ਹੋਏਗਾ?
ਵਿਦ ਇਨ ਵਨ ਈਅਰ ਹੋ ਜਾਏਗਾ।
ਸਰ, ਕਿੰਨੇ ਕਿਲੋਮੀਟਰ ਬਣਦਾ ਟੋਟਲ ਪੰਜ ਪਿੰਡ?
ਇਨਕਲੂਡਿੰਗ ਵੀਹ ਕਿਲੋਮੀਟਰ, ਵੀਹ ਕਿਲੋਮੀਟਰ ਲਾਈਨ ਪੂਰੀ ਹੈ ਟੋਟਲ ਜਿਹੜੀ ਪੰਜ ਪਿੰਡਾਂ 'ਚ।
ਸਰ, ਕਿੰਨੀ ਅਮਾਉਂਟ 'ਚ ਹੋਏਗਾ ਤੇ?
ਅੱਠ ਪੁਆਇੰਟ ਪੰਜ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।